ਕੀ ਨਾਮ ਹੈ ਤੁਹਾਡਾ?
ਸ਼ਿੰਦਾ ਜੀ।
ਤੇ ਕਿਵੇਂ ਹੋਇਆ ਸੀ ਹਾਦਸਾ?
ਸਰ, ਮੈਂ ਸਾਹਮਣੇ ਨਾ ਜੀ ਲੱਕੜਾਂ ਭਰ ਰਿਹਾ ਸੀ ਜੀ। ਗੱਡੀ ਇੱਧਰੋਂ ਆ ਰਹੀ ਸੀ, ਇਹ ਇੱਧਰੋਂ ਟਰੈਕਟਰ ਲੈ ਕੇ ਆ ਰਿਹਾ ਸੀ ਜੀ। ਮਤਲਬ ਇੰਨਾ ਕੁ ਹਾਦਸਾ ਹੋਇਆ ਜੀ, ਦੇਖੋ ਟਰੈਕਟਰ ਦੇ ਦੋ ਹਿੱਸੇ ਹੋ ਗਏ ਜੀ। ਘੱਟੋ ਘੱਟ ਇੱਥੋਂ ਕਿੱਲਾ ਡੇਢ ਕਿੱਲਾ ਪੈਂਦਾ ਜੀ। ਇੰਨੀ ਦੂਰ ਭਿਅੰਕਰ, ਇੰਨੀ ਭਿਅੰਕਰ ਆਵਾਜ਼ ਆਈ ਜੀ। ਉੱਥੋਂ ਮੈਂ ਦੌੜਿਆ, ਦੋ ਮੁੰਡੇ ਇੱਧਰੋਂ ਦੌੜ ਕੇ ਆਏ, ਇੱਕ ਮੁੰਡਾ ਹੋਰ ਗੱਡੇ ਵਾਲਾ ਜਾ ਰਿਹਾ ਸੀ, ਉਹ ਮੈਨੂੰ ਕਹਿੰਦਾ ਵੀ ਐਕਸੀਡੈਂਟ ਹੋ ਗਿਆ, ਦੇਖੋ ਉਹ ਬੰਦਾ ਖਤਮ ਹੋ ਗਿਆ। ਕਹਿੰਦਾ ਬੰਦਾ ਖਤਮ ਹੋ ਗਿਆ ਜੀ। ਫਿਰ ਮੈਂ ਇੱਧਰ ਮੰਡੀ ਭੱਜਿਆ ਜੀ, ਜਿਹੜੇ ਮੇਰੇ ਭਾਈ ਜਾਨ ਨਾਲ ਕੰਮ ਕਰਦੇ ਆ ਲੜਕੇ, ਅਸੀਂ ਪ੍ਰਾਈਵੇਟ ਗੱਡੀ ਲੈ ਕੇ ਆਏ ਮੁੰਡੇ ਦੀ, ਉਹਦੇ ਤੇ ਹੁਣ ਹਸਪੀਟਲ ਟ੍ਰਾਂਸਫਰ ਕਰ ਦਿੱਤਾ। ਹੁਣ ਦੇਖੋ ਜੀ ਵੀ ਮਰੀਜ਼ ਕਿੱਦਾਂ ਹੈ ਜੀ, ਰੈਫਰ ਕਰਦੇ ਆ ਜਾਂ ਮਰੀਜ਼ ਨੂੰ ਹੋਸ਼ ਆਉਂਦੀ ਹੈ।
ਠੀਕ।
ਆਹ ਘਰ ਵਾਲੀ ਰੋਡ ਥੋੜਾ ਹੈ।
ਅਸੀਂ ਐਵੇਂ ਉੱਥੇ ਪਿਆ ਸੀ, ਅਸੀਂ ਚੱਕਿਆ, ਮੈਂ ਗੱਡੀ ਲੈ ਕੇ ਆਇਆ ਤਾਂ ਉੱਥੋਂ ਐਂਬੂਲੈਂਸ ਦਾ ਟਾਈਮ ਲੱਗਣਾ ਸੀ, ਐਂਬੂਲੈਂਸ ਦਾ ਟਾਈਮ ਹੀ ਲੱਗਣਾ ਬੁਲਾਉਣਾ ਨਾ, 10 ਮਿੰਟ ਤਾਂ ਲੱਗਣਗੇ। ਮੈਂ ਕਿਹਾ ਬੰਦਾ ਮਰ ਜੂ ਇੰਨੀ ਦੇਰ ਨੂੰ ਅਸੀਂ।
ਕੀ ਨਾਮ ਹੈ ਤੁਹਾਡਾ?
ਪ੍ਰਿੰਸ।
ਜਿਨ੍ਹਾਂ ਦਾ ਐਕਸੀਡੈਂਟ ਹੋਇਆ ਨਾ, ਕੀ ਨਾਮ ਹੈ?
ਗੁਰਮੁਖ ਸਿੰਘ।
ਤੇ ਕਿਵੇਂ ਹੋਇਆ ਐਕਸੀਡੈਂਟ?
ਇਧਰੋਂ ਟਰੈਕਟਰ ਲੈ ਕੇ ਆ ਰਹੇ ਸੀ ਤੇ ਇਧਰੋਂ ਗੱਡੀ ਸੀਗੀ ਬਹੁਤ ਤੇਜ਼ ਤੇ ਜ਼ੋਰ ਦੀ ਵੱਜੀ ਸੀ ਇਹਨਾਂ ਦੇ।
ਠੀਕ ਹੈ।
ਤੇ ਟਰੈਕਟਰ ਸਾਰਾ ਟੁੱਟ ਗਿਆ ਤੇ ਔਰ ਡੈਡੀ ਬੇਹੋਸ਼ ਹੋ ਗਏ ਸੀ।
ਹਸਪੀਟਲ ਲੈ ਕੇ ਗਏ?
ਹਾਂਜੀ, ਹਸਪੀਟਲ ਲੈ ਕੇ ਗਏ ਆ, ਦਾਖਲ ਕਰਾਇਆ।
ਭਾਜੀ, ਕਿਵੇਂ ਹੋਇਆ ਹਾਦਸਾ?
ਸਰ, ਇਸ ਤਰ੍ਹਾਂ ਕਿ ਜਦੋਂ ਅਸੀਂ ਸਵੇਰ ਸਾਡੇ ਬੋਲੀ ਹੁੰਦੀ ਲੱਕੜ ਦੀ, ਤੇ ਕਿ ਉੱਥੇ ਇੱਕਦਮ ਦੌੜ ਕੇ ਗਿਆ ਸਾਡੇ ਛਿੰਦਾ ਇੱਥੇ ਹੈਗਾ, ਕਹਿੰਦੇ ਕਿ ਸਾਡੇ ਇੱਕ ਬਹੁਤ ਖੜਕਾ ਵੀ ਸਾਡੇ ਕਾਫੀ ਨਜ਼ਦੀਕ ਇੱਥੇ ਬੋਲੀ ਹੋ ਰਹੀ ਸੀ ਔਰ ਦੱਸ ਰਹੇ ਸੀ ਕਿ ਕਹਿੰਦੇ ਕਾਰ ਦਾ ਐਕਸੀਡੈਂਟ ਹੋਇਆ। ਸਾਡਾ ਜਿਹੜਾ ਕਿ ਇੱਕ ਮਜ਼ਦੂਰ ਭਾਈ ਲੱਕੜ ਦਾ ਨਾਲ ਟਰੈਕਟਰ ਚਲਾਉਂਦਾ ਹੈ, ਉਹਦੇ ਨਾਲ ਉਹ ਕਾਰ ਆ ਕੇ ਭਿੜੀ। ਔਰ ਜਦੋਂ ਕਿ ਪਤਾ ਦੇਖਿਆ ਕਿ ਡਰਾਈਵਰ ਦਾ ਹਾਲ, ਡਰਾਈਵਰ ਤਾਂ ਫੁੱਲ ਨਸ਼ੇ 'ਚ ਹੈ ਜੀ, ਤੁਸੀਂ ਦੇਖ ਹੀ ਰਹੇ ਹੋ, ਡਰਾਈਵਰ ਨੇ ਫੁੱਲ ਨਸ਼ਾ ਕੀਤਾ ਹੋਇਆ ਹੈ। ਉਹ ਸਾਡਾ ਜਿਹੜਾ ਮਜ਼ਦੂਰ, ਹਾਂਜੀ, ਕਾਰ ਚਾਲਕ ਖੜਾ ਹੀ ਹੈ ਜੀ, ਤੁਸੀਂ ਉਹਦਾ, ਔਰ ਉਹਨੂੰ ਕੋਈ ਸੁਰਤ ਨਹੀਂ ਹੈਗੀ। ਬਾਕੀ ਜਦੋਂ ਕਿ ਇੱਥੇ ਜਿਹੜਾ ਇਹ ਵਾਕਿਆ ਹੋਇਆ, ਬਹੁਤ ਮਤਲਬ ਇਹ ਨਸ਼ੇ ਕਾਰਨ ਹੀ ਕੀਤਾ, ਉਹਦੇ ਕਰਕੇ ਹੀ ਹੋਇਆ ਨਸ਼ਾ। ਉਹ ਟਰੈਕਟਰ ਆਪਣੀ ਇੱਧਰੋਂ ਕੱਚੀ ਸਾਡੀ ਸਾਈਡ ਆਤੀ ਹੈ, ਉਧਰੋਂ ਨਿਕਲਿਆ ਸੀ ਟਰੈਕਟਰ ਔਰ ਬਹੁਤ ਕੁਛ ਨਹੀਂ ਹੈਗੀ, ਬੇਹੋਸ਼ੀ, ਇੱਥੋਂ ਲੈ ਕੇ ਗਏ ਨੇ।
ਚਾਲਕ ਦੇ ਕਿੰਨੀ ਠੀਕ, ਹਸਪਤਾਲ ਦੇ ਵਿੱਚ।
ਦੇ ਨਾ ਇੱਕ ਕੰਪਲੇਂਟ ਆਈ ਵੀ ਇੱਕ ਟਰੈਕਟਰ ਤੇ ਕਾਰ ਦਾ ਐਕਸੀਡੈਂਟ ਹੋ ਗਿਆ ਲੱਕੜ ਮੰਡੀ 'ਚ। ਜਦੋਂ ਅਸੀਂ ਆ ਕੇ ਦੇਖਿਆ, ਆਹ ਸਾਹਮਣੇ ਨਰਮਾ ਮੰਡੀ ਦਾ ਗਰਾਊਂਡ ਹੈ ਜੀ, ਝੋਨਾ ਮੰਡੀ ਦਾ, ਤੇ ਆਹ ਦੁਕਾਨਾਂ ਬਣੀਆਂ ਹੋਈਆਂ ਸਾਈਡ ਤੇ। ਆਹ ਦੋ ਦੁਕਾਨਾਂ ਦੀ ਜਗ੍ਹਾ ਹੈ ਜਿੱਥੇ ਟਰੈਕਟਰ ਵਾਲਾ ਸਿੱਧਾ ਹੀ ਲੈ ਕੇ ਆ ਰਿਹਾ ਹੈ। ਟਰੈਕਟਰ ਤੇਜ਼ ਹੋਣ ਦੀ ਵਜ੍ਹਾ ਨਾਲ ਇਹਦੇ ਵਿੱਚ ਵੱਜਿਆ ਹੈ। ਹੁਣ ਅਗਲਾ ਜਾਂਚ ਦਾ ਵਿਸ਼ਾ ਹੈ ਵੀ ਕੀ ਹੋਇਆ, ਕੀ ਨਹੀਂ ਹੈ, ਹੋਰ ਫਿਲਹਾਲ ਇੰਨੀ ਕੁ ਜੀ।
ਲੋਕਾਂ ਦਾ ਆਰੋਪ ਹੈ ਵੀ ਕਾਰ ਸਵਾਰ ਨੇ ਵੀ ਡਰਿੰਕ ਕੀਤੀ ਹੋਈ ਹੈ।
ਤੁਸੀਂ ਮੇਰੀ ਸੁਣੋ ਗੱਲ ਜੀ, ਉਹ ਤਾਂ ਕਹਿੰਦੇ ਵੀ ਇਹ ਅੰਮ੍ਰਿਤਸਰ ਦਾ ਰਹਿਣ ਵਾਲਾ ਹੋਰ ਹੈ। ਲੋਕਾਂ ਦੇ ਕਿਸ ਦਾ ਕੀ, ਆਪਾਂ ਸੱਚਾਈ ਦੇ ਬਿਨਾਂ ਤੇ ਕਰਨਾ ਹੈ। ਇੱਕ ਐਕਸੀਡੈਂਟ ਦੇ ਸੁਭਾਵਿਕ ਗੱਲ ਹੈ ਵੀ ਕਿਸੇ ਬੰਦੇ ਦੇ ਮੌਕੇ ਤੇ ਜ਼ਿਆਦਾ ਹੋਣਗੇ ਤਾਂ ਉਹਦੀ ਗੱਲ ਕਰਨਗੇ। ਆਹ ਬੰਦਾ ਖੜਾ ਜੀ ਤੁਹਾਡੇ ਸਾਹਮਣੇ, ਆਹ ਕਾਰ ਹੈ ਜੀ, ਵੀ ਕਾਰ ਦਾ ਇੰਨਾ ਨੁਕਸਾਨ ਹੋਇਆ, ਟਰੈਕਟਰ ਚੂਰੋ ਚੂਰ ਹੋ ਗਿਆ, ਤੇ ਦੱਸੋ ਵੀ ਕੀ ਗੱਲ ਹੈ? ਇਹ ਆਪਣਾ ਵੀ ਤਾਂ ਦਿਮਾਗ ਹੈ, ਆਪਾਂ ਵੀ ਤਫਤੀਸ਼ ਕਰਨੀ ਹੈ। ਇਸ ਮਾਮਲਾ ਸਿਟੀ 1 ਦੇਵਾਂਗੇ ਜੀ। ਆਈਓ ਜਿਹੜਾ ਉਹ ਮੌਕੇ ਤੇ ਆ ਕੇ ਹਾਲਾਤਾਂ ਦੇ ਹਿਸਾਬ ਨਾਲ ਬਿਆਨਾਂ ਦੇ ਆਧਾਰ ਤੇ ਜੋ ਕਾਰਵਾਈ ਹੋਗਾ।
ਠੀਕ ਹੈ।